ਬਾਈ, ਇਸ ਪਿੰਡ ਦੇ ਅੱਗੇ ਸਾਰੇ ਪਿੰਡ ਫੇਲ ਹੈ। ਦੱਸ ਦਈਏ ਕਿ ਪਿੰਡ ਦੇ ਵਿੱਚ ਲੋਕਾਂ ਨੇ ਘਰ ਬਣਾਉਣ ਤੋਂ ਪਹਿਲਾਂ ਦਸ ਦਸ ਫੁੱਟ ਜਗ੍ਹਾ ਸੜਕ ਦੇ ਕਿਨਾਰੇ ਛੱਡੀ ਆ। ਆ ਸੜਕ ਐਵੇਂ ਲੱਗ ਰਹੀ ਆ ਜਿੱਦਾਂ ਨੈਸ਼ਨਲ ਹਾਈਵੇ ਚੱਲ ਰਿਹਾ ਹੋਵੇ। ਇਹ ਦੱਸ ਦਈਏ ਕਿ ਲਿੰਕ ਸੜਕ ਹੈ, ਪਿੰਡ ਦਾ ਦੁਆਲਾ ਹੈ। ਔਰ ਪਿੰਡ ਕਿਹੜਾ ਹੈ? ਪਿੰਡ ਬਾਰੇ ਜਾਣਕਾਰੀ ਜਿਹੜੀ ਆ ਸਾਡਾ ਭਰਾ ਦੇ ਰਿਹਾ। ਔਰ ਫਿਰ ਤੁਸੀਂ ਕਹਿੰਦੇ ਹੋ ਕਿ ਸਾਡਾ ਪੰਜਾਬ ਬੜਾ ਖੁਸ਼ਹਾਲ ਹੈ ਤੇ ਪੰਜਾਬ ਦੇ ਲੋਕ ਬੜੇ ਸਮਝਦਾਰ ਨੇ। ਇਹ ਭਰਾ ਤਸਵੀਰਾਂ ਕਿੱਥੋਂ ਦੀਆਂ ਦੱਸ ਰਿਹਾ? ਇਹ ਤਸਵੀਰਾਂ ਦੱਸ ਰਿਹਾ ਭਰਾ ਸਾਡਾ ਗੁਜਰਾਤ ਦੀਆਂ, ਔਰ ਪੂਰੀ ਗੱਲਬਾਤ ਭਰਾ ਤੋਂ ਤੁਸੀਂ ਸੁਣਨੀ ਹੈ। ਹੁਣ ਦੱਸ ਦਈਏ ਕਿ ਗੁਜਰਾਤ ਦੇ ਪਿੰਡ ਨੇ, ਔਰ ਪਿੰਡ ਇਸ ਤਰ੍ਹਾਂ ਦਾ ਵੀ ਕਿ ਜਿਵੇਂ ਇੱਕ ਪਿੰਡ ਦੀ ਟੀਮ ਦੂਸਰੇ ਪਿੰਡ ਦੀ ਟੀਮ ਨਾਲ ਮੈਚ ਖੇਡਦੀ ਆ, ਤਾਂ ਇੱਥੇ ਲੋਕ ਇੱਕ ਬਰਾਦਰੀ ਦੂਸਰੀ ਬਰਾਦਰੀ ਨਾਲ ਮੈਚ ਖੇਡਦੇ ਆ ਔਰ ਕੋਈ ਝਗੜਾ ਨਹੀਂ। ਔਰ ਡਿਵੈਲਪਮੈਂਟ ਗੁਜਰਾਤ ਦੇ ਪਿੰਡਾਂ ਵਿੱਚ ਕਿੰਨੀ ਆ, ਕਿਵੇਂ ਭਰਾ ਦੱਸ ਰਿਹਾ ਹੈ, ਪੂਰੀ ਗੱਲਬਾਤ, ਪੂਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰੇਗਾ ਭਰਾ। ਪਿੰਡ ਕਿਹੜਾ ਹੈ, ਇਸ ਦੇ ਬਾਰੇ ਵੀ ਤੁਸੀਂ ਜਾਣਕਾਰੀ ਜਿਹੜੀ ਆ ਹਾਸਲ ਕਰਨੀ ਆ। ਔਰ ਪਿੰਡ ਦੀ ਸੜਕ ਤੋਂ ਤੁਹਾਨੂੰ ਸ਼ੁਰੂਆਤ ਕਰ ਦਿੱਤੀ ਆ ਕਿ ਇਸ ਪਿੰਡ ਦੀ ਜਿਹੜੀ ਸੜਕ ਹੈ ਉਹ ਲਗਭਗ ਪੰਜਾਹ ਫੁੱਟ ਚੌੜੀ ਆ, ਦਸ, ਪੰਦਰਾਂ, ਵੀਹ ਫੁੱਟ ਤਾਂ ਲੋਕਾਂ ਆਪਣੇ ਕੋਲੋਂ ਛੱਡੀ ਹੋਈ ਆ। ਔਰ ਕਹਿੰਦੇ ਆ ਕਿ ਸਾਰੇ ਪਿੰਡਾਂ ਦਾ ਹੀ ਵਿਕਾਸ ਇਸ ਤਰ੍ਹਾਂ ਦਾ ਹੈ, ਪੂਰੇ ਡਿਵੈਲਪ ਪਿੰਡ ਨੇ। ਔਰ ਇੱਕ ਵਾਰ ਸਮਾਂ ਮਿਲਿਆ ਤਾਂ ਜ਼ਰੂਰ ਵੇਖਣ ਜਾਵਾਂਗੇ। ਪੂਰੀ ਖਬਰ ਸੁਣੋ, ਪੂਰੀਆਂ ਤਸਵੀਰਾਂ ਵੇਖੋ ਤੇ ਸ਼ੇਅਰ ਜ਼ਰੂਰ ਕਰਿਓ।
ਆਪਾਂ ਤੁਹਾਨੂੰ ਇੱਕ ਗੁਜਰਾਤ ਦਾ ਜਿਹੜਾ ਪਿੰਡ ਹੈ ਇੰਨਾ, ਜਿਹੜਾ ਬਹੁਤ ਹੀ ਅੱਛੇ ਢੰਗ ਨਾਲ ਮੇਨਟੇਨ ਕੀਤਾ ਹੋਇਆ, ਉਹਦੇ ਬਾਰੇ ਅਸੀਂ ਇੱਕ ਵੀਡੀਓ ਬਣਾਵਾਂਗੇ ਤੇ ਉਹ ਤੁਹਾਨੂੰ ਦਿਖਾਉਣ ਦਾ ਜਿਹੜਾ ਵਾਅਦਾ ਕੀਤਾ ਜੋ ਅੱਜ ਇਹ ਵਾਅਦਾ ਅਸੀਂ ਪੂਰਾ ਕਰਨ ਜਾ ਰਹੇ ਹਾਂ। ਵਿਵੇਕ ਜੀ, ਅੱਜ ਇੱਕ ਪਹਿਲਾਂ ਤਾਂ ਇਹ ਨਾ ਅਹ, ਇਹ ਪਿੰਡ ਦੀ ਹੈ ਨਾ ਤੁਸੀਂ ਅਹ, ਸੜਕ ਦਿਖਾਓ ਜਿਹੜੀ ਬਾਹਰਲੀ ਹੈ, ਜਿਹੜੀ ਲੋਕਾਂ ਨੇ ਬਹੁਤ ਅੱਛੀ ਮੇਨਟੇਨ ਕਰਕੇ ਰੱਖੀ ਹੋਈ ਹੈ। ਇਹ ਸੜਕ ਇੱਕ ਵਿੱਚ ਤਾਂ ਸਰਕਾਰੀ ਸੜਕ ਹੈਗੀ ਹੈ, ਨਾਲ ਹੀ ਲੋਕਾਂ ਨੇ ਕੋਈ ਪੰਜ ਪੰਜ ਦਸ ਦਸ ਫੁੱਟ ਜਗ੍ਹਾ ਆਪਣੇ ਕੋਲੋਂ ਛੱਡੀ ਹੈਗੀ ਹੈ ਵੀ ਅਹ, ਮਤਲਬ ਕੱਲ ਨੂੰ ਇਨ ਫਿਊਚਰ ਕੋਈ ਕਿਸੇ ਨੂੰ ਪ੍ਰੋਬਲਮ ਨਾ ਹੋਵੇ। ਤੇ ਇਹ ਦੇਖੋ ਤੁਸੀਂ ਅੱਗੇ ਤੱਕ ਦੇਖੋ, ਇਹਨਾਂ ਨੇ ਆਪਣੀ ਆਪਣੀ ਜਗ੍ਹਾ ਛੱਡ ਕੇ ਰੱਖੀ ਹੋਈ ਹੈ ਔਰ ਸੜਕ ਨੂੰ ਬਿਲਕੁਲ ਵੀ ਕਵਰ ਨਹੀਂ ਕਿਸੇ ਨੇ ਵੀ, ਸਰਕਾਰੀ ਅਹ, ਸੜਕ ਨੂੰ ਕਿਸੇ ਨੇ ਵੀ ਕਵਰ ਨਹੀਂ ਕੀਤਾ। ਇਹ ਤੁਹਾਨੂੰ ਦੱਸਣ ਦਾ ਮੇਨ ਮਕਸਦ ਇਹ ਹੈ ਵੀ ਇਹ ਇਹ ਲੋਕਾਂ ਦਾ ਸੋਚ ਕਿਸ ਤਰ੍ਹਾਂ ਦੀ ਹੈ, ਇਹ ਮਤਲਬ ਕਿਸ ਤਰ੍ਹਾਂ ਲੋਕਾਂ ਨੂੰ ਮੇਨਟੇਨ ਕਰਦੇ ਆ। ਅੱਜ ਹੁਣੇ ਹੀ ਥੋੜੀ ਦੇਰ ਪਹਿਲੇ ਇੱਕ ਆਦਮੀ ਮਿਲਿਆ ਸੀ, ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਬਹੁਤ ਅੱਛੇ ਢੰਗ ਨਾਲ ਦੱਸਿਆ ਕਿ ਜਦੋਂ ਵੀ ਅਸੀਂ ਕਿਸੇ ਪਿੰਡ ਦੇ ਵਿੱਚ ਐਂਟਰ ਕਰਦੇ ਆ ਤੇ ਉਸ ਪਿੰਡ ਦੀ ਸੋਚ ਪਤਾ ਚੱਲਦੀ ਹੈ, ਤੇ ਜਦੋਂ ਅਸੀਂ ਕਿਸੇ ਪਿੰਡ ਦੇ ਮੁਹੱਲੇ ਵਿੱਚ ਐਂਟਰ ਕਰਦੇ ਹਾਂ ਤੇ ਪੂਰੇ ਮੁਹੱਲੇ ਦੇ ਲੋਕਾਂ ਦੀ ਸੋਚ ਪਤਾ ਚੱਲਦੀ ਹੈ। ਉਸ ਤੋਂ ਬਾਅਦ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਆ ਤੇ ਗੇਟ ਦੇ ਵਿੱਚ ਜਦੋਂ ਅਸੀਂ ਜਾਂਦੇ ਆ ਤੇ ਉੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਸ ਘਰ ਦੇ ਵਿੱਚ ਰਹਿਣ ਵਾਲੇ ਲੋਕ ਕਿਸ ਸੋਚ ਦੇ ਮਾਲਕ ਨੇ ਤੇ ਕਿਸ ਤਰ੍ਹਾਂ ਇਹਨਾਂ ਨੇ ਆਪਣੇ ਆਪ ਨੂੰ ਮੇਨਟੇਨ ਕੀਤਾ ਹੋਇਆ, ਗਲੀ ਨੂੰ ਕਿਸ ਤਰ੍ਹਾਂ ਮੇਨਟੇਨ ਕਰਕੇ ਰੱਖਦੇ ਆ। ਤੇ ਇਸੇ ਤਰ੍ਹਾਂ ਮੈਂ ਇਹ ਪਿੰਡ ਨੂੰ ਬਹੁਤ ਅੱਛਾ ਹੈ, ਦੇਖੋ ਤੁਸੀਂ ਪੂਰੀ ਪਲਾਂਟੇਸ਼ਨ ਕੀਤੀ ਹੋਈ ਹੈ, ਬਹੁਤ ਅੱਛੇ ਢੰਗ ਨਾਲ ਇਹਨਾਂ ਨੇ ਮੇਨਟੇਨ ਕਰਕੇ ਰੱਖਿਆ ਹੋਇਆ। ਤੇ ਨਾਲੇ ਤੁਹਾਨੂੰ ਹੋਰ ਦੱਸਦੇ ਆ ਵੀ ਨਾਲ ਹੀ ਇਹ ਇਹ ਪਿੰਡ ਦੇ ਵਿੱਚ ਬਹੁਤ ਵਧੀਆ ਸਟੇਡੀਅਮ ਹੈ। ਸਟੇਡੀਅਮ ਦਾ ਨਾਮ ਹੈਗਾ ਸਰਦਾਰ ਪਟੇਲ ਸਟੇਡੀਅਮ। ਇਹ ਇਹ ਵੀ ਵਿਵੇਕ ਜੀ ਦਿਖਾਓ ਜਰਾ, ਸਰਦਾਰ ਪਟੇਲ ਸਟੇਡੀਅਮ ਹੈ। ਇਹਦੇ ਵਿੱਚ ਹੁਣ ਮੈਚ ਚੱਲ ਰਿਹਾ ਕ੍ਰਿਕਟ ਦਾ, ਉਹ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਆਪਾਂ। ਤੇ ਆਓ ਅਹ ਵਿਵੇਕ ਜੀ, ਜਰਾ ਇਹਨਾਂ ਨੂੰ ਆਪਾਂ ਮੈਚ ਵੀ ਦਿਖਾਈਏ ਲਾਈਵ ਤੇ ਕ੍ਰਿਕਟ ਦਾ ਜਿਹੜਾ ਮੈਚ ਚੱਲ ਰਿਹਾ। ਆਜੋ ਜੀ, आइए आपको स्टेडियम में अ, चल रहे मैच ਦੀਆਂ ਕੁਝ ਝਲਕੀਆਂ ਦਿਖਾਣੇ ਆ। ਆਜੋ।
ਹੈ ਨਾ। ਹੈਲੋ ਦੋਸਤੋ, ਨਾਲ ਅਸੀਂ ਨਾ ਅਹ, ਪਿੰਡ ਦੇ ਕੁਝ, ਇਹਨਾਂ ਪਿੰਡ ਦੇ ਕੁਝ ਨੌਜਵਾਨ ਵੀ ਸਾਡੇ ਕੋਲ ਖੜੇ ਨੇ, ਉਹਨਾਂ ਕੋਲ ਵੀ ਪੁੱਛਦੇ ਆ ਵੀ ਇਹ ਮਤਲਬ ਅਹ, ਕਿਹੜਾ ਕਿਹੜੀ ਟੀਮ ਦਾ ਮੈਚ ਚੱਲ ਰਿਹਾ ਤੇ ਕਿੰਨੇ ਦਿਨ ਹੋਰ ਟੂਰਨਾਮੈਂਟ ਚੱਲੂਗਾ। सर, आप बताइए, आपका नाम क्या है?
मिस्टर दीप नायक।
ਦੀਪ ਨਾਇਰ ਜੀ। ਦੀਪ ਨਾਇਰ ਜੀ, ਇਹ ਕਿਹੜੀ ਕਿਹੜੀ ਪਿ- ਪਿੰਡ ਦੀ ਟੀਮ ਦਾ ਮੈਚ ਚੱਲ ਰਿਹਾ ਇੱਥੇ? कौन कौन से गांव का मैच चल रहा है ये?
गांव का नहीं है, वो समाज का है, समाज का टूर्नामेंट।
अच्छा, समाज, कौन से समाज का है?
देसाई समाज और पटेल समाज।
अच्छा अच्छा, ये कौन सा? दिसाई?
देसाई और पटेल।
ये दो समाज की अ, टीमें बनी है, पटेल समाज और देसाई समाज की। ये दोनों का मैच चल रहा है अभी। तो ये कितने दिन और टूर्नामेंट चलेगा ये?
वो तो पूरे लगभग एक महीने जैसा चलेगा।
एक महीना और चलेगा, है ना?
टोटल बारह टीम उसमें पार्टिसिपेट किया है। बारह टीम ने पार्टिसिपेट किया है टोटल।
बारह टीम कर रहे हैं। ओके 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 तो हर साल ऐसे टूर्नामेंट करते हैं आप लोग?
अलग अलग। हर साल रहता है।
तो बहुत अच्छी बात है। तो मैं सभी लोगों को अ, यही कहना चाहूंगा कि हर गांव में ऐसा इन लोगों के जैसे मेंटेन करके रखिए और नौजवानों को अच्छी सेहत मिलती रहेगी और नशे से बचे रहेंगे मेन करके। ठीक है।